ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ, ਠੀਕ ਠਾਕ ਹੋ ਸਾਰੇ? ਬਾਈ ਲੱਗੀ ਚਾਹੇ ਪੁਲਿਸ ਆ ਬੰਦੇ ਦੇ ਪਿੱਛੇ, ਬਟ ਬੰਦੇ ਦੀ ਤੁਸੀਂ ਡਰਾਈਵਰੀ ਚੈੱਕ ਕਰੋ। ਮੇਰੇ ਖਿਆਲ ਨਾਲ ਤਾਂ ਵਰਲਡ ਦਾ ਬੈਸਟ driver ਮੰਨਿਆ ਜਾਏਗਾ ਇਹ। ਚੈੱਕ ਕਰੋ ਕਿੰਨੀ ਸਪੀਡ ਦੇ ਵਿੱਚ ਕਿੱਦਾਂ ਕਿੱਦਾਂ ਦੇ ਇਹਨੇ ਕੱਟ ਮਾਰਨੇ ਆ। ਇਹ ਵੱਡਾ ਹੀ ਕੋਈ ਵਾਂਟਡ ਲੱਗਦਾ ਜਿਹੜਾ ਪਿੱਛੇ ਇੰਨੀ ਪੁਲਿਸ ਲੱਗੀ ਆ। ਪੁਲਿਸ ਦੇ ਵੀ ਪਸੀਨੇ ਛੁਡਾਏ ਪਿਆ ਬੰਦੇ ਨੇ। ਜਿੱਦਾਂ ਆਪਾਂ ਗੇਮ 'ਚ ਨਹੀਂ ਕਾਰਾਂ ਭਜਾਈ ਦੀਆਂ, ਉੱਦਾਂ ਹੀ ਰੀਅਲ ਲਾਈਫ 'ਚ ਭਜਾਉਂਦੇ ਆ। ਪੁਲਿਸ ਵਾਲਾ ਵੀ ਪਿੱਛੇ ਪੂਰੀ ਦੱਬਦਾ ਪਿਆ ਗੱਡੀ, ਬਟ ਉਹਦੀ ਰੀਸ ਨਹੀਂ ਕਰ ਪਾਉਂਦੇ ਆ। ਸੜਕਾਂ ਵੀ ਵੇਖੋ ਨਾ ਬਾਹਰਲੀਆਂ ਕਿੱਡੀਆਂ ਸਾਫ਼ ਆ, ਕੋਈ ਟੋਆ ਟੱਬਾ ਨਹੀਂ, ਕੋਈ ਕੁਛ ਨਹੀਂ, ਤਾਂ ਹੀ ਤਾਂ ਖਿੱਚੀ ਜਾਂਦਾ ਇਹਨਾਂ। ਇਹੀ ਸਾਡੇ ਪੰਜਾਬ 'ਚ ਹੁੰਦਾ ਤੇ ਭੈਣ ਚੋਦ ਦੋ ਤਿੰਨ ਵਾਰੀ ਤਾਂ ਭੈਣ ਚੋਦ ਹੁਣ ਤੱਕ ਤਾਂ ਗੱਡੀ ਬਲਾਸਟ ਹੋਈ ਨਹੀਂ, ਟੋਇਆਂ 'ਚ ਵੱਜ ਵੱਜ ਗਈ।
ਕਿੰਨਾ ਟਾਈਮ ਹੋ ਗਿਆ, ਕਿੰਨਾ ਟਾਈਮ ਦਾ ਗੱਡੀ ਭਜਾ ਰਿਹਾ, ਬਟ ਹਜੇ ਤੱਕ ਪੁਲਿਸ ਦੇ ਹੱਥ ਨਹੀਂ ਆਇਆ। ਐਂਡ 'ਤੇ ਜਾ ਕੇ ਦੇਖੋ ਕੀ ਬਣਦਾ ਇਹਦੇ ਨਾਲ। ਇੱਕ ਗੱਲ ਨੋਟ ਕਰਨ ਵਾਲੀ ਆ, ਦੇਖੋ ਜੇ ਥੱਲੇ ਕੋਈ ਵਾਂਟਡ ਹੈਗਾ, ਉਹਦੇ ਪਿੱਛੇ ਪੁਲਿਸ ਲੱਗੀ ਆ, ਤੇ ਬਾਹਰਲੇ ਦੇਸ਼ਾਂ 'ਚ ਉੱਪਰ ਜਹਾਜ਼ ਨਾਲ ਉਹਦੀ ਨੇਕੀ ਵੀ ਕੀਤੀ ਜਾ ਰਹੀ, ਉਹਨੂੰ ਪ੍ਰੋਪਰ ਦੇਖਿਆ ਜਾ ਰਿਹਾ ਕਿ ਕਿੱਧਰ ਜਾ ਰਿਹਾ, ਕਿੱਧਰ ਨਹੀਂ ਜਾ ਰਿਹਾ। ਥੱਲੇ ਕਿੰਨੀਆਂ ਗੱਡੀਆਂ ਪੁਲਿਸ ਦੀਆਂ ਜਾਂਦੀਆਂ ਤੇ ਉੱਪਰ ਜਹਾਜ਼ ਦੇ ਨਾਲ ਉਹਦੀ ਡਰੋਨ ਦੇ ਨਾਲ ਵੀਡੀਓ ਬਣਾਈ ਜਾ ਰਹੀ ਹੈ। ਮੈਨੂੰ ਨਹੀਂ ਲੱਗਦਾ ਜਦ ਤੱਕ ਤੇਲ ਨਹੀਂ ਮੁੱਕਦਾ ਗੱਡੀ 'ਚੋਂ ਇਹ ਰੁਕਣ ਵਾਲਾ ਬੰਦਾ। ਲਓ ਵੀ, ਬੰਦਾ ਗੱਡੀ ਛੱਡ ਕੇ ਮਾਲ 'ਚ ਵੜ ਗਿਆ। ਇੱਥੇ ਹੁਣ ਫੜਿਆ ਜਾਣਾ ਬੰਦੇ ਨੇ। ਲਓ ਵੀ, ਫੜਿਆ ਗਿਆ ਬੰਦਾ। ਬੰਦਾ ਫੜਿਆ ਗਿਆ ਹੈ। ਹੁਣ ਤੁਸੀਂ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗੀ ਹੈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ।